ਧੰਨਵਾਦ ਜੀ ਕਿ ਅੱਜ ਕਾਰ ਬਾਜ਼ਾਰ ਦੇ ਵਿੱਚ ਆਏ ਆ ਔਰ ਪੂਰੀ ਐਸੋਸੀਏਸ਼ਨ ਵੱਲੋਂ ਸਾਡੇ ਕਾਰ ਬਾਜ਼ਾਰ ਦੇ ਪ੍ਰਧਾਨ ਭਿੰਡਰ ਜੀ ਔਰ ਉਹਨਾਂ ਦੀ ਪੂਰੀ ਕਮੇਟੀ, ਪੂਰੀ ਟੀਮ ਔਰ ਆਮ ਆਦਮੀ ਪਾਰਟੀ ਦੀ ਸਾਰੇ ਆਗੂ ਸਾਹਿਬਾਨ, ਸਾਡੇ ਸ਼ਹਿਰੀ ਪ੍ਰਧਾਨ ਔਰ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਲੋਕ ਸਭਾ ਪਟਿਆਲਾ ਤੋਂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ, ਡਾਕਟਰ ਬਲਵੀਰ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸਵੇਰ ਤੋਂ ਹੀ ਅਸੀਂ ਚੱਲੇ ਆ ਫੀਲਡ ਦੇ ਵਿੱਚ। ਪਿੰਡ ਦੋਦੜਾ ਤੋਂ ਅਸੀਂ ਸ਼ੁਰੂ ਕਰਿਆ ਔਰ ਜਿਸ ਜਿਸ ਪਿੰਡ ਦੇ ਵਿੱਚ ਗਏ ਆ, ਇਹ ਸਾਡਾ ਦਸਵਾਂ ਗਿਆਰ੍ਹਵਾਂ ਜਿਹੜਾ ਡਾਕਟਰ ਸਾਹਿਬ ਦਾ ਪ੍ਰੋਗਰਾਮ ਹੈ, ਪੂਰੇ ਪਿੰਡਾਂ ਦੇ ਪਿੰਡ ਪਲਟ ਕੇ ਆ ਗਏ। ਜਿੱਦਾਂ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਲੋਕਾਂ ਨੇ ਆਪ ਮੁਹਾਰੇ ਲੜਿਆ, ਉਸੇ ਤਰਜ਼ ਤੇ ਫੇਰ ਦੁਬਾਰਾ ਲੋਕ ਤਿਆਰ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਵਿੱਚ ਪਾਉਣ ਨੂੰ। ਝੋਲੀ ਵਿੱਚ ਪਾਉਣ ਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਕਿਉਂ ਤਿਆਰ ਨੇ? ਕਿਉਂਕਿ ਅਸੀਂ ਪਿਛਲੇ ਕੈਂਡੀਡੇਟ ਦੇਖ ਚੁੱਕੇ ਆ, ਜਿਹੜੇ ਚਾਰ ਚਾਰ ਵਾਰ ਦੇ ਲੋਕ ਸਭਾ ਦੇ ਮੈਂਬਰ ਰਹੇ ਔਰ ਪੰਜਾਬ ਦੇ ਦਸ ਸਾਲ ਮੁੱਖ ਮੰਤਰੀ ਰਹੇ ਔਰ ਸੈਂਟਰ ਦੇ ਵਿੱਚ ਵਜ਼ੀਰ ਰਹੇ, ਜਿਨ੍ਹਾਂ ਨੇ ਸਿਰਫ ਸਿਰਫ ਤੇ ਸਿਰਫ ਵੋਟਾਂ ਲੈਣ ਤੋਂ ਬਾਅਦ ਚ ਆਪਣੇ ਸਾਰੇ ਸੌਂਕੇ ਨਿਘਾਲ ਦਿੱਤੇ। ਕਿਸੇ ਨੂੰ ਪੁੱਛਿਆ ਨਹੀਂ ਕਿ ਪੰਜਾਬ ਦੇ ਵਿੱਚ ਕੀ ਚਾਹੀਦਾ ਜਾਂ ਪੂਰੇ ਪਟਿਆਲੇ ਦੇ ਵਿੱਚ ਕੀ ਚਾਹੀਦਾ ਜਾਂ ਹਲਕੇ ਸ਼ੁਤਰਾਣੇ ਦੇ ਵਿੱਚ ਕੀ ਚਾਹੀਦਾ, ਕਿਉਂਕਿ ਉਹਨਾਂ ਨੂੰ ਸਿਰਫ ਆਪਣੇ ਬਿਜ਼ਨਸਾਂ ਤੱਕ ਮਤਲਬ ਹੁੰਦਾ ਸੀਗਾ, ਹੋਰ ਕਿਸੇ ਨੂੰ ਕੋਈ ਮਤਲਬ ਨਹੀਂ ਸੀ ਹੁੰਦਾ। ਆਪਾਂ ਇਹਨੂੰ ਛੱਡ ਕੇ ਜੇ ਦੂਸਰੀ ਵਾਰੀ ਆ ਜਾਈਏ, ਕਿਉਂਕਿ ਮਾਰ ਤਾਂ ਪੈਣੀ ਸੀ। ਅਜੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕਹਿੰਦੇ ਜਿਹੜਾ ਉਸ ਰੱਬ ਨੂੰ, ਜਿਹੜਾ ਉਸ ਗੁਰੂ ਨੂੰ, ਜਿਹੜਾ ਉਸ ਗੁਰੂ ਦੀ ਝੂਠੀ ਸਹੁੰ ਚੱਕਦਾ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ ਫੜ ਕੇ ਝੂਠੀ ਸਹੁੰ ਖਾਧੀ ਸੀਗੀ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਸੀਗਾ, ਸਰਕਾਰ ਬਣਾਈ ਸੀਗੀ, ਉਹਨਾਂ ਨੇ ਕਿਸੇ ਵੀ ਪਹਿਲੂ ਤੇ ਕੰਮ ਨਹੀਂ ਕੀਤਾ। ਅੱਜ ਉਹ ਪਲਟੀ ਮਾਰ ਕੇ ਬੀਜੇਪੀ ਚਲੇ ਗਏ। ਅੱਜ ਉਹਨਾਂ ਦੇ ਹਾਲਾਤ ਤੁਸੀਂ ਸਾਰੇ ਦੇਖ ਰਹੇ ਹੋ ਕਿ ਕਿੰਨੇ ਮਾੜੇ ਨੇ। ਕੋਈ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ, ਕੋਈ ਸ਼ਹਿਰਾਂ 'ਚ ਨਹੀਂ ਵੜਨ ਦੇ ਰਿਹਾ। ਅੱਜ ਇੱਕ ਬੜੀ ਵੱਡੀ ਹੈਪਨਿੰਗ ਹੋਈ। ਅੱਜ ਕੀ ਹੋਇਆ? ਅੱਜ ਜਦੋਂ ਪਟਿਆਲੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਾ ਰਹੀ ਸੀਗੀ ਤਾਂ ਕਿਸਾਨਾਂ ਨੇ ਸਵਾਲ ਕਰਨਾ ਚਾਹਿਆ, ਕਿਸਾਨਾਂ ਨੇ ਉਹਨਾਂ ਨੂੰ ਪੁੱਛਣਾ ਚਾਹਿਆ ਕਿ ਸਾਡੇ ਕਿਸਾਨ ਕਿਉਂ ਬਾਲੇ ਹੋਏ ਨੇ, ਇਹਨਾਂ ਦਾ ਤੁਸੀਂ ਮਸਲਾ ਹੱਲ ਕਿਉਂ ਨਹੀਂ ਕਰਦੇ? ਤਾਂ ਉੱਥੇ ਮਹਾਰਾਣੀ ਨੇ ਲਾਠੀ ਚਾਰਜ ਦਾ ਹੁਕਮ ਜਾਰੀ ਕਰ ਦਿੱਤਾ ਔਰ ਉੱਥੇ ਇੱਕ ਕਿਸਾਨ ਦੀ ਅੱਜ ਮੌਤ ਹੋ ਗਈ, ਇੱਕ ਕਿਸਾਨ ਅੱਜ ਸ਼ਹੀਦ ਹੋ ਗਿਆ।
ਕਿਹਨਾਂ ਨੂੰ ਅਸੀਂ ਆਪਣਾ ਉਹ ਮੰਨੀ ਬੈਠੇ ਆ ਕਿ ਸਾਡਾ ਪੰਜਾਬ ਚਲਾਉਣਗੇ? ਦੂਸਰੇ ਪਾਸੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੂੰ ਵੀ ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ ਸੀਗਾ। ਆਪਾਂ ਸਾਰਿਆਂ ਨੇ ਰਲ ਕੇ ਵੋਟਾਂ ਪਾਈਆਂ ਸੀਗੀਆਂ। ਕਿੰਨਾ ਸਾਡੀ ਉਮੀਦ ਤੇ ਖਰਾ ਉਤਰੇ, ਘਰੇ ਬੈਠ ਕੇ ਕਲੀਨਿਕ ਚਲਾਉਂਦੇ ਰਹੇ। ਹੁਣ ਵੀ ਇਸੇ ਤਰ੍ਹਾਂ ਹੀ ਕਰ ਰਹੇ ਨੇ ਉਹ। ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵਾਂ ਜਿਹੜਾ ਕਲੀਨਿਕ ਤਿਆਰ ਕਰ ਲਿਆ। ਔਰ ਇੱਕ ਗੱਲ ਡਾਕਟਰ ਧਰਮਵੀਰ ਗਾਂਧੀ ਸ਼ਰੇਆਮ ਕਹਿ ਰਿਹਾ, ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ, ਕਹਿੰਦਾ ਜੀ ਨਾ ਹੀ ਮੈਂ ਕਿਸੇ ਦਾ ਫੋਨ ਕਰਾਂ, ਨਾ ਹੀ ਮੈਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਜਾਵਾਂ, ਜੇ ਕਿਸੇ ਦਾ ਝਗੜਾ ਹੋ ਗਿਆ ਨਾ ਹੀ ਮੈਂ ਪੁਲਿਸ ਦੇ ਵਿੱਚ ਕਿਸੇ ਦਾ ਫੋਨ ਕਰਾਂ, ਫਿਰ ਉਹਨੂੰ ਅਚਾਰ ਪਾਉਣਾ ਉਹਦਾ ਕਾਹਦੇ ਵਾਸਤੇ? ਆਪਣਾ ਸਿਸਟਮ ਸੈੱਟ ਕਰਨ ਵਾਸਤੇ ਨਾ। ਇਹਨਾਂ ਨੂੰ ਤਾਂ ਆਪਾਂ ਦੇਖ ਚੁੱਕੇ ਆ। ਅਕਾਲੀ ਦਲ ਦੀ ਤਾਂ ਮੈਂ ਰਹਿਣ ਦੀ ਗੱਲ ਹੀ ਨਾ ਕਰੀਏ, ਹੈ ਹੀ ਨਹੀਂ ਤਾਂ ਕਰ ਲਈਏ ਹਨਾ। ਔਰ ਜਿਹੜੀ ਚੀਜ਼ ਬਾਜ਼ਾਰ 'ਚ ਹੀ ਨਾ ਹੋਵੇ, ਜਿਹੜੀ ਚੀਜ਼ ਹੈਵੇ ਹੀ ਨਾ, ਉਹਦਾ ਕਹਿਣਾ ਵੀ ਕੀ ਹੈ? ਜਿਹਦਾ ਕੋਈ ਮਾਈ ਬਾਪ ਹੀ ਨਾ ਹੋਵੇ, ਉਹਦਾ ਵਿਚਾਰੇ ਪਤਾ ਨਹੀਂ ਕਿਹੜੇ ਹਿਸਾਬ ਨਾਲ, ਮੈਨੂੰ ਲੱਗਦਾ ਸੁਖਬੀਰ ਮਜੀਠੀਆ ਤੇ ਦਾਅ ਖੇਡ ਰਿਹਾ, ਮਜੀਠੀਆ ਸੁਖਬੀਰ ਤੇ ਦਾਅ ਖੇਡ ਰਿਹਾ, ਦੋਵੇਂ ਰਿਸ਼ਤੇਦਾਰ ਲੱਗੇ ਹੋਏ ਨੇ। ਜਨਤਾ ਦਾ ਤਾਂ ਤੁਹਾਨੂੰ ਪਤਾ ਹੀ ਨਹੀਂ। ਕਹਿੰਦਾ ਜੀ ਪੰਜਾਬ ਬਚਾਉਣ ਨਿਕਲੇ ਸੀਗੇ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ ਕਿ ਪੰਜਾਬ ਨੂੰ ਬਚਾ ਕਿੰਨਾ ਤੋਂ ਰਹੇ ਹੋ? ਉਹ ਤੁਸੀਂ ਤਾਂ ਲੁੱਟਿਆ, ਤੁਸੀਂ ਤਾਂ ਕੁੱਟਿਆ ਪੰਜਾਬ ਨੂੰ, ਫਿਰ ਪੰਜਾਬ ਨੂੰ ਕਿਸੇ ਕਿੰਨਾ ਤੋਂ ਬਚਾਉਣਾ? ਸਾਨੂੰ ਤਾਂ ਸਿਰਫ ਦੋ ਸਾਲ ਹੋਏ ਨੇ ਬਣੇ ਨੂੰ, ਸਾਨੂੰ ਦੋ ਸਾਲ ਹੋਏ ਬਣੇ ਨੂੰ, ਸਰਕਾਰ ਬਣੀ ਨੂੰ। ਸਾਡੇ ਐਮਐਲਏ ਸਾਰੇ ਬੋਲਦੇ ਨੇ। ਪਹਿਲੀ ਵਾਰ ਹੋਇਆ ਵਿਧਾਨ ਸਭਾ ਲਾਈਵ ਕੀਤੀ, ਪਹਿਲੀ ਵਾਰ ਹੋਇਆ। ਪਹਿਲਾਂ ਕੀ ਹੋਇਆ ਕਰਦਾ ਸੀਗਾ? ਆਪੇ ਹੀ ਕੋਈ ਜਾਂਦਾ ਹੀ ਨਹੀਂ ਸੀਗਾ। ਪਹਿਲੀ ਗੱਲ ਤਾਂ ਕੋਈ ਜਾਂਦਾ ਨਹੀਂ ਸੀਗਾ, ਕੋਈ ਸਪੀਕਰ ਦੀ ਚੋਣ ਨਹੀਂ ਸੀ ਹੁੰਦੀ, ਕੋਈ ਬਹਿਸ ਨਹੀਂ ਸੀ ਰੱਖੀ ਜਾਂਦੀ, ਕਿਸੇ ਨੂੰ ਜ਼ੀਰੋ ਆਵਰ ਤੇ ਬੋਲਿਆ ਨਹੀਂ ਸੀ ਜਾਂਦਾ, ਕਿਸੇ ਨੂੰ ਆਪਣੇ ਹਲਕੇ ਦੇ ਮੁੱਦੇ ਦੇ ਬਾਰੇ ਕੁਝ ਗੱਲ ਹੀ ਨਹੀਂ ਸੀ ਕਰਨ ਦਿੰਦੇ। ਕਿਉਂ? ਕਿਉਂਕਿ ਉਹਨਾਂ ਨੇ ਪ੍ਰੋਪੋਗੰਡਾ ਹੀ ਇਸੇ ਤਰ੍ਹਾਂ ਬਣਾਇਆ ਹੁੰਦਾ ਸੀਗਾ ਕਿ ਅਸੀਂ ਤਾਂ ਪੰਜਾਬ ਦਾ ਕਰਨਾ ਹੀ ਕੁਝ ਨਹੀਂ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ, ਤੁਸੀਂ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਬਣਾ ਕੇ ਭੇਜੇ, ਬਾਨਵੇਂ ਦੇ ਬਾਨਵੇਂ ਐਮਐਲਏ ਜਦੋਂ ਬੋਲਦੇ ਨੇ ਨਾ ਤਾਂ ਫਿਰ ਵਿਧਾਨ ਸਭਾ ਦੀਆਂ ਕੰਧਾਂ ਹਿਲਦੀਆਂ ਨੇ। ਮੈਂ ਵੀ ਬੋਲਦਾ, ਮੈਂ ਵੀ ਕਿਹਾ ਕਰਦਾ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵੋਟਾਂ ਮੰਗਣ ਦੇ ਟਾਈਮ ਮੈਂ ਕਿਹਾ ਸੀਗਾ ਕਿ ਮੈਨੂੰ ਵੋਟਾਂ ਪਾਓ, ਮੈਂ ਵਿਧਾਨ ਸਭਾ ਦੇ ਵਿੱਚ ਆਪਣੇ ਹਲਕੇ ਦੀ ਗੱਲ ਰੱਖੂੰਗਾ ਜਿੱਥੇ ਪੰਜਾਬ ਦੇ ਭਲੇ ਲਈ ਕਾਨੂੰਨ ਬਣਦੇ ਨੇ। ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਮੈਨੂੰ ਵੋਟਾਂ ਪਾ ਕੇ ਜਿਤਾਇਆ।
ਆਪਣੇ ਹਲਕੇ ਦੀ ਹਰ ਗੱਲ ਬੇਬਾਕੀ ਦੇ ਨਾਲ ਮੈਂ ਬੋਲਦਾ। ਤੁਸੀਂ ਮੇਰੀਆਂ ਲੱਤਾਂ 'ਚ ਇੰਨੀ ਜਾਨ ਪਾ ਦਿੱਤੀ, ਉਹ ਮੈਂ ਤਾਂ ਉਸ ਮੁੱਦੇ ਤੇ ਵੀ ਬੋਲ ਗਿਆ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸੀ ਲਿਆ। ਮੈਂ ਕਿਹਾ ਸੀਗਾ ਕਿ ਪੋਸਤ ਦੀ ਖੇਤੀ ਹੈ ਜਿਹੜੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਇਹ ਅਕਾਲੀ ਦਲ ਤੇ ਕਾਂਗਰਸ ਨੇ ਚਿੱਟੇ ਦੀ ਸ਼ੁਰੂਆਤ ਕੀਤੀ ਸੀ। ਮਾਵਾਂ ਦੇ ਪੁੱਤ ਮਰ ਗਏ, ਇਕਲੌਤੇ ਮਾਵਾਂ ਦੇ ਪੁੱਤ ਚਲੇ ਗਏ, ਮਾਵਾਂ ਧਾਹਾਂ ਮਾਰਦੀਆਂ ਰਹੀਆਂ, ਮਾਵਾਂ ਦੇ ਵਰਲਾਪ ਨਿਕਲਦੇ ਸੀ ਉਦੋਂ। ਉਦੋਂ ਮਾਵਾਂ ਧਾਹਾਂ ਮਾਰਦੀਆਂ ਪਤਾ ਕੀ ਕਿਹਾ ਕਰਦੀਆਂ ਸੀਗੀਆਂ? ਉਹ ਚਿੱਟਾ ਵੇਚਣ ਵਾਲਿਓ, ਉਹ ਚਿੱਟਾ ਵਿਕਾਉਣ ਵਾਲਿਓ, ਤੁਹਾਡਾ ਕੱਖ ਨਾ ਰਵੇ। ਉਸ ਪਰਮਾਤਮਾ ਨੇ ਨੇੜੇ ਹੋ ਕੇ ਸੁਣੀ, ਤੁਹਾਡੇ ਸਾਹਮਣੇ ਕੱਖ ਨਹੀਂ ਰਿਹਾ। ਫਿਰ ਮਾਂਜ ਕੇ ਰੱਖ ਦਿੱਤੇ, ਮਾਂਜ ਕੇ ਰੱਖ ਦਿੱਤੇ। ਅਕਾਲੀ ਦਲ ਦੇ ਤਿੰਨ ਨੇ ਸਕੂਟਰ ਤੇ ਆਉਣ, ਸਕੂਟਰ ਤੇ ਜਾਣ ਵਾਲੇ ਕਰਤੇ ਲੋਕਾਂ ਨੇ, ਉਹਨਾਂ ਦੇ ਵਿੱਚੋਂ ਵੀ ਤਿੰਨਾਂ ਦੀ ਨਹੀਂ ਬਣਦੀ, ਉਹਨਾਂ ਦੇ ਵਿੱਚੋਂ ਵੀ ਨਹੀਂ ਤਿੰਨਾਂ ਦੀ ਬਣਦੀ। ਸਾਡੇ ਬਾਨਵੇਂ ਦੇ ਬਾਨਵੇਂ ਐਮਐਲਏ ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੇ ਵਿੱਚੋਂ ਤੇਰਾਂ ਤੇਰਾਂ ਕੈਂਡੀਡੇਟ ਉਤਾਰ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਫਿਰ ਪੰਜਾਬ ਦੇ ਲੋਕਾਂ ਨੂੰ ਦੇ ਦਿੱਤੇ ਕਿ ਤੁਸੀਂ ਇਹਨਾਂ ਤੇਰਾਂ ਨੂੰ ਵੀ ਜਿਤਾਓ। ਤੁਹਾਡੇ ਨਾਲ ਵਾਅਦਾ ਕਿ ਜਿੱਦਾਂ ਬਾਨਵੇਂ ਦੇ ਬਾਨਵੇਂ ਵਿਧਾਨ ਸਭਾ ਦੇ ਵਿੱਚ ਗੱਜਦੇ ਨੇ, ਆਪਣੇ ਹਲਕੇ ਦੇ ਹੱਕਾਂ ਦੇ ਲਈ ਗੱਜਦੇ ਨੇ, ਆਪਣੇ ਹਲਕੇ ਦੇ ਕੰਮਾਂ ਲਈ ਬੋਲਦੇ ਨੇ, ਉਹ ਵੀ ਜਦੋਂ ਤੇਰਾਂ ਦੇ ਤੇਰਾਂ ਜਾਣਗੇ ਦਿੱਲੀ ਦੇ ਵਿੱਚ, ਜਦੋਂ ਬੋਲਣਗੇ ਆਪਣਾ ਹੱਕ ਲੈ ਕੇ ਆਉਣਗੇ ਔਰ ਉਹਨਾਂ ਨੂੰ ਕਹਿਣਾ ਆਉਂਦਾ, ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਜੇ ਇਹਨਾਂ ਨੂੰ ਭੇਜਣਾ ਆਪਣੇ ਹੱਕਾਂ ਦੇ ਲਈ ਤਾਂ ਫਿਰ ਸਾਡੇ ਕੋਲ ਇੱਕੋ ਹੀ ਵਿਕਲਪ ਹੈ, ਚੋਣ ਨਿਸ਼ਾਨ ਝਾੜੂ ਦਾ। ਮੈਨੂੰ ਉਮੀਦ ਹੈ ਕਿ ਮੇਰੇ ਹਲਕੇ ਦੇ ਲੋਕ ਬਿਲਕੁਲ ਤਿਆਰ ਨੇ ਫੇਰ ਦੁਬਾਰਾ ਝਾੜੂ ਫੇਰਨ ਦੇ ਲਈ ਔਰ ਤਿਆਰ ਬਰ ਤਿਆਰ ਨੇ। ਮੈਨੂੰ ਪਤਾ ਜੀ, ਪਰ ਕੀ ਕਰੀਏ, ਜਦੋਂ ਜਦੋਂ ਸੱਜਣ ਭਰਾ ਜੁੜੇ ਹੋਣ ਫਿਰ ਧੱਕੇ ਨਾਲ ਗੱਲ ਨਿਕਲਦੀ ਹੈ ਜੀ। ਕੀ ਕਰੀਏ, ਇਹਨਾਂ ਲੋਕਾਂ ਨੇ ਬੋਲਣ ਜੋਗਾ ਕਰ ਦਿੱਤਾ ਮੈਨੂੰ, ਇਸ ਕਰਕੇ ਬੋਲੀਦਾ। ਸੋ ਅੱਜ ਆਪਾਂ ਡਾਕਟਰ ਸਾਹਿਬ ਨੂੰ ਵਿਸ਼ਵਾਸ ਦਵਾਈਏ ਦੋਨੋਂ ਹੱਥ ਖੜੇ ਕਰਕੇ ਕਿ ਪਾਤੜਾਂ ਦੇ ਵਿੱਚੋਂ ਫੇਰ ਦੁਬਾਰਾ ਤਸੱਲੀ ਦੇ ਨਾਲ ਝਾੜੂ ਵੱਜਣਾ। ਇਨਕਲਾਬ ਇਨਕਲਾਬ ਦੋਨੋਂ ਹੱਥ ਖੜੇ ਕਰਕੇ ਯਾਰ ਇਦਾਂ, ਇਨਕਲਾਬ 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 ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਤ ਬਹੁਤ ਧੰਨਵਾਦ। ਡਰਿਆ ਨਾ ਕਰੋ ਯਾਰ, ਜਦੋਂ ਮੈਂ ਇੱਕ ਪੇਂਡੂ ਬੰਦਾ ਹਿੰਮਤ ਰੱਖ ਸਕਦਾ ਇੰਨੀ ਬੋਲਣ ਦੀ, ਤੁਸੀਂ ਕਿਉਂ ਨਹੀਂ? ਤੁਸੀਂ ਤਾਂ ਮੈਨੂੰ ਬੋਲਣ ਜੋਗਾ ਕੀਤਾ। ਬੇਫਿਕਰੇ ਹੋ ਜਾਓ, ਪਿੱਠ ਨਹੀਂ ਲੱਗਣ ਦਿਆਂਗਾ ਕਿਸੇ ਦੀ ਵੀ, ਜਿੰਨਾ ਚਿਰ ਤੁਸੀਂ ਇਸ 'ਚ ਜਾਨ ਪਾ ਕੇ ਰੱਖੀ। ਬਹੁਤ ਬਹੁਤ ਧੰਨਵਾਦ। ਮੈਂ ਉਮੀਦ ਕਰਦਾ ਕਿ ਮੇਰੇ ਜਿਹੜੀਆਂ ਗੱਲਾਂ ਨੇ ਤੁਸੀਂ ਉਹਨਾਂ ਨੂੰ ਬੜੇ ਢੰਗ ਦੇ ਨਾਲ ਸੁਣਿਆ ਔਰ ਮੈਂ ਵਿਸ਼ਵਾਸ ਵੀ ਕਰਦਾ ਕਿ ਤੁਸੀਂ ਬਿਲਕੁਲ ਇਸ ਵਾਰ ਜਿਹੜਾ ਝਾੜੂ ਉਹ ਬੜੇ ਰਗੜ ਕੇ ਫੇਰੋਗੇ। ਬਹੁਤ ਬਹੁਤ ਧੰਨਵਾਦ ਜੀ।